ਤੁਹਾਡੀ ਜੁਆਇਨਿੰਗ ਹੋਣ ਜਾ ਰਹੀ ਹੈ, ਕਿਸ ਤਰ੍ਹਾਂ ਮਹਿਸੂਸ ਕਰਦੇ ਫਰੀਦਕੋਟ ਦੇ ਵਿੱਚ?
ਅਹ ਪੰਜਾਬ ਸਰਕਾਰ ਤੇ ਸਾਡੇ ਡੀਜੀਪੀ ਸਾਹਿਬ ਦੇ ਹੁਕਮ ਨਾਲ ਅੱਜ ਮੈਂ ਇੱਥੇ ਜੁਆਇਨ ਕੀਤਾ ਹੈ ਰੇਂਜ ਆਫਿਸ। ਸਭ ਤੋਂ ਪਹਿਲਾਂ ਤਾਂ ਮੈਂ ਬਾਬਾ ਫਰੀਦ ਜੀ ਦਾ ਸ਼ੁਕਰਾਨਾ ਕਰਕੇ ਆਇਆ ਤੇ ਹੁਣ ਮੈਂ ਆਫਿਸ ਜੁਆਇਨ ਕੀਤਾ ਹੈ। ਤੇ ਸਾਡੀ ਜਿਹੜੀ ਮੇਨ ਪ੍ਰਾਇਓਰਟੀ ਹੈ, ਮੇਨ ਤਾਂ ਸਾਡੇ ਜਿਹੜੀ ਰੇਂਜ ਦੇ ਵਿੱਚ ਤਿੰਨ ਡਿਸਟ੍ਰਿਕਟਸ ਪੈਂਦੇ ਹੈ, ਮੁਕਤਸਰ, ਫਰੀਦਕੋਟ ਤੇ ਮੋਗਾ। ਸਭ ਤੋਂ ਪਹਿਲਾਂ ਜਿਹੜੀ ਪੁਲਿਸ ਦੀ ਪ੍ਰਾਇਓਰਟੀ ਹੁੰਦੀ ਹੈ ਵੀ ਲਾਅ ਐਂਡ ਆਰਡਰ ਨੂੰ ਪੂਰੀ ਤਰ੍ਹਾਂ ਮੇਨਟੇਨ ਰੱਖਣਾ ਅਸੀਂ। ਉਸ ਤੋਂ ਬਾਅਦ ਜਿਹੜਾ ਨੈਕਸਟ ਹੈ, ਅੱਜ ਕੱਲ੍ਹ ਜਿਹੜਾ ਡਰੱਗਸ ਦਾ ਇੱਕ ਬਹੁਤ ਵੱਡਾ ਮੁੱਦਾ ਹੈ, ਉਹਦੇ ਤੇ ਪੂਰੀ ਤਰ੍ਹਾਂ ਕੰਟਰੋਲ ਕੀਤਾ ਜਾਊਗਾ। ਇਸ ਤੋਂ ਪਹਿਲਾਂ ਵੀ ਮੈਂ ਐਸਟੀਐਫ 'ਚ ਕੰਮ ਕਰਦਾ ਰਿਹਾ ਤੇ ਹੁਣ ਵੀ ਮੇਰੇ ਕੋਲੇ ਬਠਿੰਡਾ ਰੇਂਜ ਦਾ ਐਸਟੀਐਫ ਦਾ ਵੀ ਚਾਰਜ ਹੈ। ਤੇ ਸਾਡੀ ਡਰੱਗਸ ਨੂੰ ਰੋਕਣਾ ਇੱਕ ਪੂਰੀ ਪ੍ਰਾਇਓਰਟੀ ਹੋਊਗੀ। ਬਾਕੀ ਜਿਹੜਾ ਵੀ ਕੋਈ ਗੈਂਗਸਟਰ ਜਾਂ ਕੋਈ ਹੋਰ ਬਦਮਾਸ਼ ਬੰਦਾ ਜਾਂ ਮਾੜਾ ਅਨਸਰ ਹੈ, ਉਹਨਾਂ ਤੇ ਨਕੇਲ ਕੱਸਣਾ ਪੁਲਿਸ ਦਾ ਫਸਟ ਕੰਮ ਹੁੰਦਾ ਹੈ। ਉਹ ਅਸੀਂ ਪ੍ਰਾਇਓਰਟੀ ਤੇ ਕਰਾਂਗੇ। ਤੇ ਬਾਕੀ ਆਮ ਜਨਤਾ ਦੀ ਜਿਹੜੀ ਅਹ, ਸੁਰੱਖਿਆ ਹੈ, ਉਸ ਨੂੰ ਪੂਰੀ ਤਰ੍ਹਾਂ ਯਕੀਨੀ ਬਣਾਇਆ ਜਾਏਗਾ ਤੇ ਹਮੇਸ਼ਾ ਸਾਨੂੰ ਪਬਲਿਕ ਦਾ ਵੀ ਸਾਥ ਚਾਹੀਦਾ ਹੈ। ਮੈਂ ਪਬਲਿਕ ਨੂੰ ਇਹ ਅਹ, ਅਗਾਹ।